ਤੇਰੀ ਬਾਹਾਂ ਦੀ ਗਲਵੱਕੜੀ ਦਾ ਮੈਨੂੰ ਚੇਤਾ ਨਹੀਂ ਭੁੱਲਦਾ, ਨੀ ਤੇਰੀ ਬਾਹਾਂ ਦੀ ਗਲਵੱਕੜੀ ਦਾ ਮੈਨੂੰ ਚੇਤਾ ਨਹੀਂ ਭੁੱਲਦਾ। ਤੇਰੀ ਯਾਦ ਬਣਾ ਲਈ ਬੋਤਲ ਨੀ, ਤੇਰੀ ਯਾਦ ਬਣਾ ਲਈ ਬੋਤਲ ਨੀ, ਮੈਨੂੰ ਠੇਕਾ ਨਹੀਂ ਭੁੱਲਦਾ। ਤੇਰੀ ਬਾਹਾਂ ਦੀ ਗਲਵੱਕੜੀ ਦਾ ਮੈਨੂੰ ਚੇਤਾ ਨਹੀਂ ਭੁੱਲਦਾ। ਮੈਂ ਰੱਬ ਅੱਗੇ ਫਰਿਆਦ ਕਰਾਂ, ਮੇਰੀ ਕਬਰ ਸਹਾਰਾ ਕਰ ਜਾਵੇ। ਤੂੰ ਛੂੰਹਦੀ ਮੰਜ਼ਲਾਂ ਪਿਆਰ ਦੀਆਂ, ਤੂੰ ਮੰਜ਼ਿਲ ਪਿਆਰ ਦੀ ਚੜ੍ਹ ਜਾਵੇ। ਨੀ ਤੇਰੇ ਕੀਤੇ ਕੌਲ ਕਰਾਰਾਂ ਦਾ, ਨੀ ਤੇਰੇ ਕੀਤੇ ਕੌਲ ਕਰਾਰਾਂ ਦਾ ਮੈਨੂੰ ਚੇਤਾ ਨਹੀਂ ਭੁੱਲਦਾ। ਤੇਰੀ ਯਾਦ ਬਣਾ ਲਈ ਬੋਤਲ ਨੀ, ਮੈਨੂੰ ਠੇਕਾ ਨਹੀਂ ਭੁੱਲਦਾ। ਹਾਏ ਨੀ ਹਾਏ, ਤੇਰਾ ਚੇਤਾ ਨਹੀਂ ਭੁੱਲਦਾ, ਹਾਏ ਨੀ ਮੈਨੂੰ ਠੇਕਾ ਨਹੀਂ ਭੁੱਲਦਾ।
ਤਾੜੀਆਂ।
ਵਾਹ ਵਾਹ ਵਾਹ।
ਨਹੀਂ ਤਾਂ ਗੱਲਾਂ ਦੀਆਂ ਗੱਲਾਂ ਬਹੁਤ।